ਕਰਤਾਰਪੁਰ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ। 2021 ਦੇ ਵਿੱਚ ਇੱਕ ਨਿੱਕੀ ਜਿਹੀ ਬੱਚੀ, ਬਾਈ, ਨਿੱਕੀ ਜਿਹੀ ਬੱਚੀ, 7 ਸਾਲ ਦੀ ਬੱਚੀ ਨੂੰ ਅਸੀਂ ਉਹਨੂੰ ਗੁੜੀਆ ਕੇਸ ਦਿੱਤਾ, ਉਹਨੂੰ ਬੰਦਾ ਬਿਠਾ ਕੇ ਲੈ ਗਿਆ ਉਹਨੂੰ। ਉਹ ਕੁੜੀ ਖੂਨ ਨਾਲ ਲੱਥ-ਪੱਥ ਬੋਰੀ 'ਚ ਬੰਨ੍ਹੀ ਹੋਈ ਸੜਕ ਦੇ ਕਿਨਾਰਿਓਂ ਮਿਲੀ ਆ। ਬੱਚੀ ਦਾ ਬਰੂਟਲੀ ਰੇਪ ਕੀਤਾ ਗਿਆ, ਉਹਦੀਆਂ ਮਲਟੀਪਲ ਸਰਜਰੀ ਹੋਈਆਂ, ਬੰਦਾ ਫਰਾਰ ਆ ਔਰ ਉਹਨੂੰ ਕੰਪਨਸੇਸ਼ਨ ਤੱਕ ਨਹੀਂ ਕੋਰਟ ਵੱਲੋਂ ਦਿੱਤੀ ਗਈ, ਜਦਕਿ ਕੋਰਟ ਲਾਅ ਕਲੀਅਰ ਆ ਕਿ ਜੇ ਅਨਟ੍ਰੇਸਡ ਰਹਿ ਗਿਆ ਤਾਂ ਤੁਸੀਂ ਇਨਸਾਫ ਦਓਗੇ। ਸਰਕਾਰ ਦੀ ਜ਼ਿੰਮੇਵਾਰੀ ਨਹੀਂ ਉਸ ਬੱਚੇ ਦੀ ਜ਼ਿੰਦਗੀ ਬਣਾਉਣਾ? ਡਿਸਟਰਬ ਹੋ ਜਾਊਗਾ ਨਾ, ਬੰਦ ਕਰ ਦੇ। ਸੋ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਉਹਨੂੰ ਇਨਸਾਫ ਦੇਣਾ? ਮੈਂ ਬਹੁਤ ਸਾਰੀਆਂ ਚਿੱਠੀਆਂ ਲਿਖ ਚੁੱਕੀ ਹਾਂ, ਮੈਂ ਪੀਐਮ ਨੂੰ ਚਿੱਠੀ ਲਿਖ ਚੁੱਕੀ ਹਾਂ, ਉਹਦੇ ਵਿੱਚ ਮੈਂ ਡੀਐਲਐਸਏ ਨੂੰ ਲਿਖ ਚੁੱਕੀ ਹਾਂ, ਮੈਂ ਸਟੇਟ ਲੀਗਲ ਏਡ ਨੂੰ ਲਿਖ ਚੁੱਕੀ ਹਾਂ। ਹੁਣ ਮੇਰੇ ਕੋਲ ਬਚਿਆ ਕੀ ਆ? ਪੀਆਈਐਲ। ਹਰ ਚੀਜ਼ ਲਈ ਅਸੀਂ ਕੋਰਟ ਜਾਈਏ, ਕਿਤੇ ਤਾਂ ਇਨਸਾਫ ਮਿਲੇ। ਕਿਤੇ ਤਾਂ ਸਾਨੂੰ ਕੋਰਟ ਜਾਣ ਤੋਂ ਬਿਨਾਂ, ਕੋਰਟ ਕੋਲ ਤਾਂ ਆਲਰੇਡੀ ਕੇਸਿਸ ਇੰਨੇ ਪੈਂਡਿੰਗ ਆ, ਤੁਸੀਂ ਕੋਰਟ ਦੇ ਉੱਤੇ ਕਿੰਨਾ ਕੁ ਹਾਈ ਕੋਰਟ ਦੇ ਉੱਤੇ ਬੋਝ ਪਾਉਣਾ ਚਾਹੁੰਦੇ ਹੋ ਹਰ ਚੀਜ਼ ਲਈ? ਵੈਰੀ ਡਿਸਅਪੋਇੰਟਡ।
ਮਤਲਬ ਇਹੋ ਜਿਹੇ ਨੇਹਾ ਇੱਕ ਨਹੀਂ ਹੈ, ਇਹੋ ਜਿਹੇ ਬੜੇ ਕੇਸਿਸ ਨੇ।
ਬਹੁਤ ਨੇ। ਨੇਹਾ ਤਾਂ ਸ਼ਾਇਦ ਇਹਦੀ ਪਹਿਲਾਂ ਵੀਡੀਓ ਵਾਇਰਲ ਹੋ ਗਈ ਸੀਗੀ, ਥੋੜ੍ਹਾ ਵਿਸ਼ਾਲ ਜੀ ਨੇ ਕੇਸ ਚੱਕ ਲਿਆ, ਥੋੜ੍ਹਾ ਕਿਤੇ ਨਾ ਕਿਤੇ ਕੁੜੀ ਪੰਜਾਬ ਦੀ ਆ ਤੇ ਹਰਿਆਣੇ ਦੇ, ਉਹ ਹਿਮਾਚਲ ਦਾ, ਥੋੜ੍ਹਾ ਉਸ ਚੀਜ਼ ਕਰਕੇ ਕੇਸ ਹਾਈਲਾਈਟ ਹੋ ਗਏ। ਇੱਥੇ ਤਾਂ ਪਤਾ ਹੀ ਨਹੀਂ ਕਿੰਨਿਆਂ ਨਾਲ ਕੀ ਕੁਛ ਹੁੰਦਾ ਆ, ਸਾਹਮਣੇ ਵੀ ਨਹੀਂ ਆਉਂਦੇ ਕੇਸ, ਸੁਣਵਾਈ ਵੀ ਨਹੀਂ ਹੁੰਦੀ। ਇੱਕ ਮੈਨੂੰ ਮਾਨਸੇ ਤੋਂ ਨਹੀਂ, ਮਲੇਰਕੋਟਲੇ ਤੋਂ ਕਿਸੇ ਨੇ ਕੰਟੈਕਟ ਕੀਤਾ ਸੀ, ਮਲੇਰਕੋਟਲੇ ਤੋਂ। ਉਹ ਕਹਿੰਦਾ ਕਿ ਮੇਰੀ ਭੈਣ ਨੂੰ ਰੇਪ ਕੀਤਾ ਗਿਆ, ਮੇਰੀ ਭੈਣ 'ਤੇ ਐਸਿਡ ਪਾ ਕੇ ਉਹਨੂੰ ਜਾਲਿਆ ਗਿਆ। ਉਹਨੇ ਮੈਨੂੰ ਫੋਟੋਜ਼ ਵੀ ਭੇਜੀਆਂ ਸੀ ਅੱਜ ਤੋਂ 12-13 ਸਾਲ ਪਹਿਲਾਂ। ਪਰ ਸਾਰਾ ਕੁਛ ਕਿਉਂਕਿ ਉੱਥੇ ਪੋਲੀਟੀਕਲੀ ਇਨਫਲੂਐਂਸ ਬੰਦੇ ਸੀਗੇ ਤੇ ਸਾਰਾ ਕੇਸ ਰਫਾ ਦਫਾ ਕਰ ਦਿੱਤਾ ਗਿਆ, ਉਹਨੂੰ ਇਨਸਾਫ ਨਹੀਂ ਮਿਲਿਆ। ਇਹੋ ਜਿਹੇ ਬਹੁਤ ਸਾਰੇ ਕੇਸਿਸ ਨੇ। ਕਿਤੇ ਕਿਤੇ ਇਨਸਾਫ ਲਈ ਅਸੀਂ ਕਿਹਦੇ ਕਿਹਦੇ ਨਾਲ, ਮੇਰੇ ਵਰਗੇ ਲੋਕ ਵੀ ਆ, ਕਿਹਦੀ ਕਿਹਦੀ ਹੈਲਪ ਕਰਦੇ ਫਿਰਨਗੇ? ਕਿਤੇ ਤਾਂ ਸਰਕਾਰ ਆਪਦੀ ਜ਼ਿੰਮੇਵਾਰੀ ਸਮਝੇ ਕਿ ਸਿਰਫ ਐਡਵਰਟਾਈਜ਼ਮੈਂਟ ਹੀ ਕਰਨੀ ਆ। ਸਾਡੀ ਲੜਾਈ ਇਕੱਲੀ ਨਸ਼ੇ ਵਿਰੁੱਧ ਨਹੀਂ ਗੀ, ਸਾਨੂੰ ਇਨਸਾਫ ਵੀ ਤਾਂ ਚਾਹੀਦਾ ਲੋਕਾਂ ਦੇ। ਜੇ ਲੋਕਾਂ ਦੀ ਆਮ ਜ਼ਿੰਦਗੀ ਪ੍ਰੋਟੈਕਟਡ ਨਹੀਂ ਹੈਗੀ, ਫਿਰ ਅਸੀਂ ਹੋਰ ਕੀ, ਕਿੱਥੋਂ ਸੁਨਹਿਰਾ ਪੰਜਾਬ ਬਣਾ ਲਾਂਗੇ, ਜਿੱਥੇ ਲੋਕ ਸੁੱਖ ਦੀ ਜ਼ਿੰਦਗੀ ਨਹੀਂ ਜੀ ਸਕਦੇ, ਜਿੱਥੇ ਲੋਕਾਂ ਨੂੰ ਇਹ ਆ ਕਿ ਅਸੀਂ ਪੁਲਿਸ ਥਾਣੇ ਜਾਵਾਂਗੇ ਵੀ ਸਾਨੂੰ ਪਹਿਲਾਂ ਤਾਂ ਉਹਨੇ ਟੁੱਟ ਕੇ ਪੈਣਾ ਆ, ਤੇ ਟੁੱਟ ਕੇ ਪੈ ਜਾਣਾ ਤੇ ਡਰਾ ਕੇ ਭਜਾ ਦੇਣਾ, ਉਹਨਾਂ ਨਾਲ ਸਹੀ ਤਰੀਕੇ ਨਾਲ ਡੀਲ ਨਹੀਂ ਕਰਨਾ, ਤੇ ਫਿਰ ਇਨਸਾਫ ਦੀ ਕਿੱਥੋਂ ਉਮੀਦ ਕਰੋਗੇ? ਜਿੱਥੇ ਤੁਹਾਡੇ ਲਾਅ, ਮਤਲਬ ਜਿੱਥੇ ਤੁਹਾਡੇ ਫੰਡਾਮੈਂਟਲ ਰਾਈਟ ਪ੍ਰੋਟੈਕਟਡ ਨਹੀਂ ਗੇ, ਉੱਥੇ ਤੁਸੀਂ ਬਾਕੀ ਚੀਜ਼ਾਂ ਦੀ ਕੀ ਉਮੀਦ ਕਰਦੇ ਹੋ? ਕਿੱਥੋਂ ਸੁਨਹਿਰਾ ਪੰਜਾਬ ਬਣਾ ਲਓਗੇ ਤੁਸੀਂ? ਜੇ ਸੁਨਹਿਰਾ ਪੰਜਾਬ ਬਣਾਉਣਾ ਹੈ ਤਾਂ ਤੁਹਾਨੂੰ ਸਮਝਣਾ ਪਊਗਾ ਕਿ ਲਾਅ ਐਂਡ ਆਰਡਰ ਮੇਨਟੇਨ ਕਰਨਾ ਕਿੰਨਾ ਜ਼ਰੂਰੀ ਆ, ਫੰਡਾਮੈਂਟਲ ਰਾਈਟ ਕਿੰਨੇ ਜ਼ਰੂਰੀ ਆ।
ਆਮ ਲੋਕਾਂ ਦਾ ਤੁਹਾਡੇ ਵਿੱਚ ਭਰੋਸਾ ਹੋਣਾ ਕਿੰਨਾ ਜ਼ਰੂਰੀ ਆ, ਜਿਹੜੇ ਟੁੱਟਦੇ ਜਾ ਰਹੇ ਨੇ। ਪਤਾ ਨਹੀਂ, ਪੰਜਾਬ ਨਾਲ ਤਾਂ ਹਰ ਵਾਰੀ ਦਗਾ ਕਮਾ ਜਾਂਦੀ ਆ ਹਰ ਪਾਰਟੀ।
ਪੰਜਾਬ ਇਹ ਸੋਚ ਕੇ ਲਿਆਂਦਾ ਵੀ ਹਾਂ, ਹੁਣ ਕੁਝ ਬਦਲ ਜਾਊਗਾ, ਹੁਣ ਕੁਝ ਬਦਲ।
ਕੁਛ ਨਹੀਂ ਬਦਲਦਾ, ਹਾਲਾਤ ਬੱਤਰ ਤੋਂ ਬੱਤਰ ਹੁੰਦੇ ਰਹਿੰਦੇ ਆ। ਸਪੀਚਲੈਸ।
ਅੰਤ 'ਚ ਮੈਂ ਥੋੜ੍ਹਾ ਜਿਹਾ ਮਸਲੇ ਤੋਂ ਅਲੱਗ ਸਵਾਲ ਪੁੱਛਣਾ ਚਾਹਾਂਗਾ, ਮੁੱਦੇ ਤੋਂ ਅਲੱਗ। ਮੈਂ ਅੱਜ ਤੁਹਾਡੇ ਘਰੇ ਆਇਆ, ਮੈਂ ਦੇਖ ਰਿਹਾ ਉੱਪਰ ਨਿਸ਼ਾਨ ਸਾਹਿਬ ਲੱਗਿਆ ਹੋਇਆ। ਲੋਕੀ ਤਾਂ ਤੁਹਾਨੂੰ ਕਾਮਰੇਡ ਕਹਿ ਦਿੰਦੇ ਆ, ਕਮਿਊਨਿਸਟ ਕਹਿ ਦਿੰਦੇ ਆ, ਤੇ ਕਾਮਰੇਡਾਂ ਦੀ ਕੋਠੀ ਦੇ ਉੱਪਰ ਨਿਸ਼ਾਨ ਸਾਹਿਬ ਕਿੱਦਾਂ ਲੱਗਿਆ ਹੋਇਆ?
ਨਹੀਂ, ਮੈਂ ਤਾਂ ਕਾਮਰੇਡ ਕਦੇ ਵੀ ਨਹੀਂ, ਨਾ ਮੈਂ ਸੀਗੀ। ਹਾਂ, ਮੈਂ ਬਾਬੇ ਨਾਨਕ ਦੀ ਫਿਲਾਸਫੀ ਨੂੰ ਸ਼ੁਰੂ ਤੋਂ ਫੋਲੋ ਕਰਦੀ ਹਾਂ ਅਤੇ ਮੇਰੇ ਫਾਦਰ ਸਾਹਿਬ ਬੱਬਰ ਖਾਲਸਾ ਲਹਿਰ ਨਾਲ ਜੁੜੇ ਹੋਏ ਸੀਗੇ। ਨਿਸ਼ਾਨ ਸਾਹਿਬ ਕਦੇ ਵੀ ਸਾਡੇ ਘਰ ਤੋਂ ਨਿਸ਼ਾਨ ਸਾਹਿਬ ਨਹੀਂ ਲਿਆ, ਮਤਲਬ ਜਦੋਂ ਦੀ ਮੈਂ ਦੇਖ ਰਹੀ ਹਾਂ, ਹਮੇਸ਼ਾ ਨਿਸ਼ਾਨ ਸਾਹਿਬ ਝੂਲਦੇ ਹੀ ਰਹੇ ਆ ਘਰ ਦੇ। ਸੋ ਗੱਲ ਇਹ ਹੁੰਦੀ ਆ ਕਿ ਕਿਸਾਨ ਅੰਦੋਲਨ ਟਾਈਮ ਜਦੋਂ ਅਸੀਂ ਜੁੜੇ ਤਾਂ ਕੁਛ ਕੁ ਚੀਜ਼ਾਂ ਜੋ ਗਲਤ ਸੀਗੀਆਂ, ਜੋ ਮੇਰੀ ਨਜ਼ਰ 'ਚ ਗਲਤ ਸੀਗੀਆਂ, ਹੋ ਸਕਦਾ ਲੋਕਾਂ ਦੀ ਨਜ਼ਰ 'ਚ ਸਹੀ ਹੋਣ। ਮੇਰੇ ਕਹਿਣ ਦਾ ਮਤਲਬ ਉੱਥੇ ਇਹ ਸੀਗਾ ਕਿ ਉਹ ਮੁੱਦਾ ਕਿਸਾਨੀ ਸੀਗਾ, ਉਹਨੂੰ ਉਸ ਤਰੀਕੇ ਨਾਲ ਨਾ ਜੋੜਿਆ ਜਾਵੇ, ਤਾਂ ਇਸ ਕਰਕੇ ਮੈਨੂੰ ਕਾਮਰੇਡ ਕਹਿ ਦਿੱਤਾ ਗਿਆ। ਮੈਂ ਤਾਂ ਉਸ ਕਮਿਊਨਿਸਟ ਸੋਚ ਤੋਂ ਵੀ ਬਹੁਤ ਪਰੇ ਹਾਂ। ਔਰ ਜੇ ਆਪਾਂ ਔਰ ਕਾਮਰੇਡ ਇੱਕ ਸੋਚ ਆ ਅਤੇ ਨਿਸ਼ਾਨ ਸਾਹਿਬ ਇੱਕ ਧਰਮ ਆ। ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦੀ ਹਾਂ, ਨਿਸ਼ਾਨ ਸਾਹਿਬ ਮੇਰੇ ਧਰਮ ਦਾ ਨਿਸ਼ਾਨ ਆ। ਅਤੇ ਜਿਹੜੀ ਸੋਚ ਆ, ਮੇਰੀ ਸੋਚ ਕਾਮਰੇਡ ਨਹੀਂ ਗੀ, ਮਤਲਬ ਕਮਿਊਨਿਸਟ ਸੋਚ ਨਹੀਂ, ਮੈਂ ਲਿਬਰਲ ਹਾਂ। ਪਰ ਲੋਕਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ ਲਿਬਰਲ ਕੀ ਹੁੰਦਾ, ਉਹਨਾਂ ਨੂੰ ਇਹ ਨਹੀਂ ਪਤਾ ਡੈਮੋਕ੍ਰੈਟਿਕ ਕੀ ਹੁੰਦਾ ਆ, ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਕਮਿਊਨਿਸਟ ਕੀ ਹੁੰਦਾ, ਮਾਰਕਸਿਸਟ ਕੀ ਹੁੰਦਾ ਆ। ਸੋ ਜਿਨ੍ਹਾਂ ਨੂੰ ਉਸ ਚੀਜ਼ ਦਾ ਪਤਾ ਹੋਊਗਾ, ਉਹ ਗੱਲ ਕਰਨਗੇ। ਮੈਂ ਹੈਗੀ ਆ ਲਿਬਰਲ, ਮੇਰੀ ਲਿਬਰਲ ਸੋਚ ਆ ਵੀ ਤੁਸੀਂ ਪੜ੍ਹਿਆ ਹੀ ਆ। ਮੈਂ ਮਤਲਬ ਮੈਂ JS ਮਿਲ ਨੂੰ ਫੋਲੋ ਕਰਦੀ ਹਾਂ, ਜੇ ਆਪਾਂ ਵੈਸਟਰਨ ਥੋਟ ਦੀ ਗੱਲ ਕਰੀਏ, ਐਂਡ he is Liberal. ਉਹ ਕਿਹਦੀ ਗੱਲ ਕਰਦਾ? ਉਹ ਬੰਦੇ ਦੇ ਫੰਡਾਮੈਂਟਲ ਰਾਈਟਸ ਦੀ ਗੱਲ ਕਰਦਾ, ਲਿਬਰਟੀ ਦੀ ਗੱਲ ਕਰਦਾ, ਇਕੁਐਲਿਟੀ ਦੀ ਗੱਲ ਕਰਦਾ। ਅਤੇ ਮੈਂ ਤਾਂ ਇਹ ਮੰਨਦੀ ਹਾਂ ਕਿ ਸਟੇਟ ਹੋਣਾ ਚਾਹੀਦਾ ਆ। ਕਮਿਊਨਿਸਟ ਤਾਂ ਕਹਿੰਦੇ ਸਟੇਟਲੈਸ ਸੁਸਾਇਟੀ ਹੋਵੇ। ਪਤਾ ਨਹੀਂ ਨਾ ਜਿਨ੍ਹਾਂ ਨੂੰ, ਤਾਂ ਉਹ ਉਵੇਂ ਹੀ ਕਹਿਣਗੇ। ਸੋ ਸੋਚ ਤੁਹਾਡੀ ਕੀ ਆ ਅਤੇ ਧਰਮ ਤੁਹਾਡਾ ਕੀ ਆ, ਦੋਨੋਂ ਚੀਜ਼ਾਂ ਡਿਫਰੈਂਟ ਆ। ਔਰ ਕਾਮਰੇਡ ਤਾਂ ਕਹਿੰਦੇ ਆ ਕਿ religion is opium, Karl Marx ਨੇ ਇਹੀ ਗੱਲ ਕਿਹਾ। ਮੇਰੇ ਲਈ ਉਹ ਚੀਜ਼ ਨਹੀਂ ਹੈਗੀ। ਮੇਰੇ ਲਈ ਧਰਮ ਤੁਹਾਨੂੰ ਜ਼ਿੰਦਗੀ ਜਿਉਣ ਦੀ ਸ਼ਕਤੀ ਦਿੰਦਾ ਆ, ਰਾਹ ਦਿਖਾਉਂਦਾ ਆ।
ਰਾਹ ਦਿਖਾਉਂਦਾ।
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਇਸ ਲਈ ਨਹੀਂ ਟੇਕਦੇ ਵੀ ਉਹ ਕੋਈ ਕਰਾਮਾਤ ਕਰਨਗੇ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਇਸ ਲਈ ਮੱਥਾ ਟੇਕਦੇ ਹਾਂ ਕਿ ਜਦੋਂ ਸਾਡੇ 'ਤੇ ਭੀੜ ਪਊਗੀ ਜਾਂ ਜਦੋਂ ਜਦੋਂ ਸਾਨੂੰ ਜ਼ਿੰਦਗੀ ਦੇ ਵਿੱਚ ਸਬਕ ਦੀ ਲੋੜ ਪਊਗੀ, ਅਸੀਂ ਸ਼ਬਦ ਗੁਰੂ ਤੋਂ ਆਗਿਆ ਲਵਾਂਗੇ, ਸਿੱਖਿਆ ਲਵਾਂਗੇ। ਪਰ ਇਹ ਗੱਲ ਸਮਝਣ ਦੀ ਆ ਵੀ ਕੋਈ ਸਮਝੂਗਾ ਕਿ ਨਹੀਂ ਸਮਝੂਗਾ।
ਸੋ ਕਹਿਣ ਨਾਲ ਕੀ ਹੁੰਦਾ ਆ? ਕਹਿਣ ਨਾਲ ਮੈਂ ਕਾਮਰੇਡ ਨਹੀਂ ਬਣਨ ਲੱਗੀ। ਹੁਣ ਇਹ ਤਾਂ ਜਿਹੜੇ ਲੋਕ ਆਹ ਜਿਨ੍ਹਾਂ ਨਾਲ ਸਾਡਾ ਰੌਲਾ ਚੱਲਦਾ, ਉਹ ਮੇਰੇ ਫਾਦਰ ਸਾਹਿਬ ਬੱਬਰ ਖਾਲਸਾ ਹੋਏ ਨੇ, ਖਾੜਕੂ ਲਹਿਰ ਨਾਲ ਜੁੜੇ ਆ। ਇੱਕ ਆਤੰਕਵਾਦੀ ਔਰ ਖਾਲਿਸਤਾਨੀ ਦੇ ਵਿੱਚ ਫਰਕ ਸੀ, ਖਾੜਕੂ ਦੇ ਵਿੱਚ ਫਰਕ ਸੀ। ਖਾਲਿਸਤਾਨੀ ਵੀ ਨਹੀਂ ਕਹੂੰ ਕਿਉਂਕਿ ਉਦੋਂ ਉਹਦਾ ਕਨਸੈਪਟ ਹੀ ਨਹੀਂ ਆਇਆ ਸੀਗਾ ਉਸ ਤਰੀਕੇ ਨਾਲ। ਇੱਕ ਖਾੜਕੂ ਲਹਿਰ ਤੇ ਇੱਕ ਆਤੰਕਵਾਦੀ ਦੇ ਵਿੱਚ ਫਰਕ ਆ। ਸੋ ਆਤੰਕਵਾਦੀ ਬੋਲ ਰਹੇ ਨੇ। ਸੋ ਵੀ ਤਾਂ ਤੁਸੀਂ ਦੇਖੋ ਨਾ ਵੀ ਫਰਕ ਤਾਂ ਸਮਝੋ। ਖਾੜਕੂ ਲਹਿਰ ਆ ਸਿੱਖ ਸੰਘਰਸ਼ ਨਾਲ ਜੁੜੀ ਹੋਈ ਆ। ਆਤੰਕਵਾਦੀ ਉਹ ਹੁੰਦਾ ਜਿਹੜਾ ਆਤੰਕ ਕਰਦਾ ਆਪਦੇ ਬੈਨੀਫਿਟ ਲਈ, ਠੀਕ ਹੈ? ਤਾਂ ਦੋਨਾਂ ਚੀਜ਼ਾਂ ਦੇ ਵਿੱਚ ਫਰਕ ਆ, ਪਰ ਜਿਹਨੂੰ ਸਮਝ ਨਹੀਂ ਨਾ, ਉਹ ਆਪਣੇ ਤਰੀਕੇ ਨਾਲ, ਆਪਣੀ ਫਿਲਾਸਫੀ ਨਾਲ ਤੁਹਾਨੂੰ ਕੋਈ ਵੀ ਟੈਗ ਦੇ ਦਿੰਦਾ ਆ। ਸੋ ਲੋਕਾਂ ਦੀ ਆਦਤ ਆ, ਬਾਬੇ ਨਾਨਕ ਨੂੰ ਨਹੀਂ ਛੱਡਿਆ, ਫਿਰ ਮੈਂ ਕੀ ਆ?
ਧੰਨਵਾਦ ਜੀ ਤੁਹਾਡਾ।
Thank you so much.
ਸੋ ਜਿਵੇਂ ਕਿ ਇਹਨਾਂ ਨਾਲ ਗੱਲਬਾਤ ਕੀਤੀ ਆ, ਅਸਲ ਦੇ ਵਿੱਚ ਨੇਹਾ ਦੇ ਮਾਮਲੇ ਦੇ ਵਿੱਚ ਤੁਹਾਨੂੰ ਜ਼ਰੂਰ ਕਾਫੀ ਜਾਣਕਾਰੀ ਅਸੀਂ ਸਾਂਝੀ ਵੀ ਕੀਤੀ ਆ ਇਸ ਇੰਟਰਵਿਊ ਰਾਹੀਂ ਵੀ ਕਾਨੂੰਨੀ ਕੀ ਪੱਖ ਹੈ, ਉਹ ਵੀ ਤੁਹਾਡੇ ਤੱਕ ਜ਼ਰੂਰ ਕਲੀਅਰ ਹੋ ਚੁੱਕਾ ਹੋਏਗਾ। ਜ਼ਰੂਰ ਮੈਂ ਕਹਾਂਗਾ ਵੀ ਗ੍ਰਿਫਤਾਰੀ ਹੋ ਚੁੱਕੀ ਹੋਈ ਹੈ, 6 ਲੋਕ ਜਿਹੜੇ ਆ ਗ੍ਰਿਫਤਾਰ ਉਹ ਕਰ ਲਿੱਤੇ ਗਏ ਆ, ਪਰ ਅਸਲ ਦੇ ਵਿੱਚ ਅੰਤ ਮੈਂ ਨਹੀਂ ਕਹਾਂਗਾ ਵੀ ਇਸ ਚੀਜ਼ ਜਾਂ ਇਸ ਮਾਮਲੇ ਦੇ ਵਿੱਚ ਸਾਨੂੰ ਉਦੋਂ ਤੱਕ ਇਸ ਮਾਮਲੇ ਨੂੰ ਵਾਚ ਕਰਨਾ ਚਾਹੀਦਾ ਜਾਂ ਉਦੋਂ ਤੱਕ ਉਹਨਾਂ ਦੀ ਫੈਮਿਲੀ ਨਾਲ ਖੜ੍ਹੇ ਹੋਣਾ ਚਾਹੀਦਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ। ਜ਼ਰੂਰ ਇਨਸਾਫ ਮਿਲਣ ਨੂੰ ਦੇਰੀ ਲੱਗ ਜਾਂਦੀ ਆ, ਖਬਰਾਂ ਆਉਂਦੀਆਂ, ਖਬਰਾਂ ਚਲੀ ਜਾਂਦੀਆਂ, ਲੋਕ ਭੁੱਲ ਵੀ ਜਾਂਦੇ ਆ, ਕੋਈ ਨਵਾਂ ਮਾਮਲਾ ਆ ਜਾਂਦਾ। ਤੇ ਇਹ ਵੀ ਗੱਲ ਆ ਵੀ ਪੰਜਾਬ ਦੇ ਵਿੱਚ ਇਕੱਲੀ ਨੇਹਾ ਨਹੀਂ ਆ, ਹੋਰ ਕਿੰਨੀਆਂ ਹੀ ਇਹੋ ਜਿਹੀਆਂ ਨੇਹਾ ਜਿਹੜੀਆਂ ਨੇ ਜਿਨ੍ਹਾਂ ਨਾਲ ਇਹ ਸਭ ਕੁਝ ਹੋ ਰਿਹਾ, ਪਰ ਉਹਨਾਂ ਦੇ ਕੇਸ ਜਿਹੜੇ ਆ ਉਹ ਅੱਗੇ ਨਹੀਂ ਆ ਪਾਉਂਦੇ। ਤਾਂ ਮੈਂ ਕਹਾਂਗਾ ਵੀ ਹੁਣ ਅਸਲ ਦੇ ਵਿੱਚ ਮੌਕਾ ਵੀ ਸਾਨੂੰ ਹਰ ਕਿਸੇ ਦਾ ਸਾਥ ਜਿਹੜਾ ਉਹ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਕਿਸ ਹਿਸਾਬ ਨਾਲ ਪਰਿਵਾਰ ਨੂੰ ਵੀ।